ਵੀਹ ਲੱਖ ਦੀ ਕੋਠੀ ਛੱਡ ਕੇ ਆਏ ਹੋ, ਰੋਡ ਤੇ ਰਹਿਣਾ ਪੈ ਰਿਹਾ, ਕੀ ਸੋਚ ਕੇ ਕੋਠੀ ਪਾਈ ਸੀ ਮਾਤਾ? ਇੱਕ
ਅਸੀਂ ਇਹ ਕੁ- ਸੋਚ ਤੇ ਪਾਈ ਵੀ ਸਕ- ਇੱਕ ਵਾਰੀ ਪਾਣੀ ਦੋ ਹਜ਼ਾਰ ਤੇਈ ਚ ਆਇਆ ਕਿ ਸ਼ਾਇਦ ਇਹ ਤੋਂ ਬਾਅਦ ਨਹੀਂ ਆਉਣਾ। ਅਸੀਂ ਤੇ ਇਹ ਹਾਲਾਤ ਮਾਰੇ ਵੀ ਇੱਕਰੀ ਚਲੋ ਜੰਗ ਲੱਗ ਗਈ, ਇਹ ਤੋਂ ਬਾਅਦ ਥੋੜਾ ਲੱਗਣਾ।
ਰਾਤ ਨੂੰ ਦੋ ਵਜੇ ਨਿਕਲੇ, ਬੱਸਾਂ ਲੈ ਆਈਆਂ ਨੇ ਵਿਚਾਰੇ ਕੱਢਣ ਐਡੇ ਐਡੇ ਪਾਣੀ 'ਚ। ਬਸ ਬਸ ਇੱਕ ਇੱਕ ਸੂਟ ਹੀ ਚਵਾ ਹੈ, ਹੋਰ ਕੁਛ ਨਹੀਂ ਚਵਾ। ਉਹਨਾਂ ਤੋਂ ਦਰਿਆ ਚੱਲ ਪਿਆ ਹੈ, ਪਾਣੀ ਲੰਘਦਾ ਪਿਆ ਹੈ, ਫਸਲਾਂ ਗਈਆਂ ਨਿਸਰੇ ਵਿੱਚ ਉਹਨਾਂ ਜਿਹੜੇ ਮਹੀਨੇ ਤੱਕ ਤਿਆਰੀ ਹੋਣੀ, ਅਗਲੇ ਕਰਜ਼ੇ ਲੈਣੇ ਸੋ ਤੋਂ ਹੋਰ ਚੜ ਗਏ।
ਮਹਾਨ ਨੇ ਇੱਥੋਂ ਦੇ ਲੋਕ ਜੋ ਵੀ ਕੁਛ ਝੱਲਦੇ ਨੇ। ਮੈਂ ਖੁਦ ਗੱਲਾਂ ਕਰਦਾ ਆਪ ਇਮੋਸ਼ਨਲ ਹੋ ਰਿਹਾ, ਕਿਉਂਕਿ ਕੋਈ ਵੀ ਬੰਦਾ ਘਰ ਪਾਉਂਦਾ ਉਹ ਇਹ ਸੋਚ ਕੇ ਪਾਉਂਦਾ ਵੀ ਮੈਂ ਘਰ ਪਾਉਂਗਾ ਤੇ ਖੁਸ਼ ਰਹੂੰਗਾ, ਪਰ ਕਿਸੇ ਨੂੰ ਇਹ ਨਹੀਂ ਪਤਾ ਸੀ ਵੀ ਇਹ ਸਾਡੀਆਂ ਵਿਚਾਰੀਆਂ ਧੀ ਰਾਣੀਆਂ ਵੀ ਸੜਕਾਂ ਤੇ ਆ ਜਾਣਗੀਆਂ।
ਲਾ ਦੇ ਵੀ ਦਸ ਦਸ ਲੱਖ ਦੀ ਕੋਠੀਆਂ ਛੱਡ ਤੇ ਆ ਅਸੀਂ ਰੋਡ ਤੇ ਅੱਜ ਬਹਿਣਾ ਸੀ।
ਕਹਿੰਦਾ ਵੀ ਇਹ ਮਾਲਕਾ ਸਾਡੇ ਕਿਸੇ ਦੇ ਅੱਗੇ ਹੱਥ ਨਾ ਕਰਾਵੀਂ, ਅਸੀਂ ਸਮਾਨ ਦੇ ਨਹੀਂ ਭੁੱਖੇ ਹੈਗੇ। ਤੇ ਘਰ ਛੱਡ ਕੇ ਅੱਜ ਬਾਰਾਂ ਦਿਨ ਹੋ ਗਏ ਨੇ ਇੱਥੇ ਰੋਡ ਤੇ ਬੈਠੇ ਨੇ। ਪਾਣੀ ਤਾਂ ਬਹੁਤ ਇੱਕਦਮ ਹੀ ਆ ਗਿਆ ਸੀ, ਜਦੋਂ ਸਾਡੇ ਘਰਾਂ ਦੇ ਵਿੱਚ ਵੜ ਗਏ, ਸਾਡੇ ਖੇਤ ਨਹੀਂ ਦਿਸਣੇ ਸ਼ੁਰੂ ਹੋ ਗਏ, ਬਾਹਰ ਖੇਤ 'ਚ ਬੈਠੇ ਸੀ, ਸਾਰੇ ਖੜੇ ਆ।
ਹਰਾ ਚਾਰਾ ਚਾਹੀਦਾ।
ਹਾਂ, ਇਹਨਾਂ ਦਾ ਚਾਰਾ ਤੂੜੀ ਸਾਡਾ ਘਰੇ ਤਾਂ ਕੱਖ ਨਹੀਂ ਰਹਿ ਗਏ ਵੀ।
ਓਕੇ। ਸਤਿ ਸ਼੍ਰੀ ਅਕਾਲ, ਸਫ਼ਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ। ਇਸ ਵਕਤ ਰਾਤ ਦਾ ਸਮਾਂ ਤੇ ਮੈਂ ਰਾਤ ਦੇ ਸਮੇਂ ਸਤਲੁਜ ਦਰਿਆ ਦੇ ਨਾਲ ਲੱਗਦੇ ਕਈ ਪਿੰਡਾਂ ਦੇ ਵਿੱਚ ਮੌਜੂਦ ਆ। ਮੈਂ ਉਸ ਇਲਾਕੇ ਦੇ ਵਿੱਚ ਮੌਜੂਦ ਆ ਜਿਹੜਾ ਹੜ੍ਹ ਨਾਲ ਪ੍ਰਭਾਵਿਤ ਤਾਂ ਹੋਇਆ, ਪਰ ਇਹ ਇਲਾਕਾ ਜਿਹੜਾ ਇਹ ਉੱਚਾ ਏ ਤੇ ਇਹ ਰੋਡ ਉੱਪਰ ਬਹੁਤ ਸਾਰੇ ਲੋਕ ਨੇ ਜਿਹੜੇ ਘਰ ਛੱਡ ਕੇ ਆਏ ਹੋਏ ਨੇ। ਮੈਂ ਪਹਿਲਾਂ ਤਾਂ ਮਾਤਾ ਦੇ ਵਿਚਾਰੀ ਦੇ ਹੰਝੂ ਦੇਖੇ। ਮਾਤਾ, ਹੰਝੂ ਕਿਉਂ ਅੱਖਾਂ 'ਚ?
ਹੰਝੂ ਨੂੰ ਕੀ ਕਰੀਏ ਬੱਲੇ ਪੁੱਤਰ, ਕਿਸੇ ਦਾ ਜੀ ਨਹੀਂ ਕਰਦਾ। ਜਿਸ ਵੇਲੇ ਕੋਈ ਆਂਦਾ ਦਾਨ ਕਰ ਆਉਣਾ ਨਾ, ਉਸ ਵੇਲੇ ਬਹੁਤ ਕਹਿੰਦਾ ਵੀ ਇਹ ਮਾਲਕਾ ਸਾਡੇ ਕਿਸੇ ਦੇ ਅੱਗੇ ਹੱਥ ਨਾ ਕਰਾਵੀਂ, ਅਸੀਂ ਸਮਾਨ ਦੇ ਨਹੀਂ ਭੁੱਖੇ ਹੈਗੇ। ਸਾਡੀ ਤੇ ਮੰਗ ਹੈ ਉਹਨਾਂ ਲੋਕਾਂ ਦੀ, ਸਾਨੂੰ ਪਿੱਛੇ ਚਾ ਦਿੱਤੇ ਜਾਣ ਪੰਜ ਪੰਜ ਮਰਲੇ। ਪਿੰਡ ਸਾਡਾ ਦਰਿਆ ਦੇ ਕੰਢੇ ਆ ਗਿਆ।
ਅੱਛਾ ਵੀ ਤਾਂ ਮਾਤਾ, ਜਿਹੜਾ ਤੁਹਾਡਾ ਘਰ ਆ ਉਹ ਕਿਵੇਂ ਪਾਇਆ, ਕਿਵੇਂ ਸੀ ਘਰ?
ਘਰ ਤਾਂ ਬਹੁਤ ਖੂਨ ਪਸੀਨੇ ਨੇ ਪਾਇਆ ਸੀ, ਕਿਸੇ ਦੀ ਚੋਰੀ ਠੱਗੀ ਨਾਲ ਥੋੜਾ ਪਾਇਆ ਸੀ।
ਘਰ ਛੱਡਣਾ ਪੈ ਗਿਆ।
ਆਹ ਤਾਂ ਘਰ ਛੱਡ ਕੇ ਅੱਜ ਬਾਰਾਂ ਦਿਨ ਹੋ ਗਏ ਨੇ ਇੱਥੇ ਰੋਡ ਤੇ ਬੈਠੇ ਨੇ।
ਮਾਤਾ, ਰੋਡ ਤੇ ਆ ਗਏ ਤੁਸੀਂ ਹਨਾ, ਬਹੁਤ ਔਖਾ ਹੁੰਦਾ ਹੋਊਗਾ। ਜੋ ਤੁਸੀਂ ਝੱਲ ਰਹੇ ਹੋ ਦੁੱਖ ਉਹ ਮੈਂ ਨਹੀਂ ਬਿਆਨ ਕਰ ਸਕਦਾ।
ਆ ਫਿਰ ਹੁਣ ਉਹ ਦੁੱਖ ਹੈ, ਬੱਚੇ ਇਤਨੀ ਆਖੀ ਤੇ ਨੌਵਾਂ ਕੁੜੀਆਂ ਉੱਥੇ ਬੈਠੀਆਂ ਨੇ ਕਿਸੇ ਦੇ ਕੈਂਪ 'ਚ, ਉੱਥੇ ਸਭ ਕੁਝ ਉਂਝ ਦਿੱਤੀ ਜਾਂਦੀ, ਸਰਕਾਰ ਦੇਖਭਾਲ ਕਰ ਰਹੀ ਹੈ।
ਬੀਬੀ, ਤੁਸੀਂ ਕਿਵੇਂ ਜਾਨ ਕਿਵੇਂ ਬਚਾ ਕੇ ਆਏ ਇੱਥੇ?
ਜਾਨ ਤਾਂ ਔਖਾ ਸੀ, ਕੁੜੀਆਂ ਹੁਣ ਪਾਣੀ 'ਚ ਗਈਆਂ ਨੇ ਘਰ ਵੇਖਣ, ਕੱਲ ਦੀ ਗੱਲ ਏ।
ਕਿੰਨਾ ਕਿੰਨਾ ਪਾਣੀ ਸੀ ਜਦੋਂ ਪਾਣੀ ਆਉਣਾ ਸ਼ੁਰੂ ਹੋਇਆ?
ਪਾਣੀ ਜਦੋਂ ਆਉਣਾ ਸ਼ੁਰੂ ਹੋਇਆ, ਪਾਣੀ ਤਾਂ ਬਹੁਤ ਇੱਕਦਮ ਹੀ ਆ ਗਿਆ ਸੀ, ਜਦੋਂ ਸਾਡੇ ਘਰਾਂ ਦੇ ਵਿੱਚ ਵੜ ਗਏ, ਸਾਡੇ ਖੇਤ ਨਹੀਂ ਦਿਸਣੇ ਸ਼ੁਰੂ ਹੋ ਗਏ, ਬਾਹਰ ਖੇਤ 'ਚ ਬੈਠੇ ਸੀ, ਖੇਤ ਦਿਸ ਕੇ ਵੀ ਹੁਣ ਨਹੀਂ ਆਪਣੀ ਸਰਕਾਰ।
ਮੁੰਡੇ ਨੇ ਇਹਨਾਂ ਨੇ ਵੀ ਮਗਰੇ ਸਾਡੇ ਪਾ ਲਏ ਆ। ਇਹਨਾਂ ਨੇ ਵੀ ਸਾਰੇ ਪੰਜ ਸੱਤ ਮੁੰਡੇ ਹੈਗੇ ਸੀ, ਫਿਰ ਇੱਕ ਹੈੜ ਤੋਂ ਪਾਰ ਰਾਤ ਇਹਨਾਂ ਨੇ ਕੱਢੀ।
ਮਾਤਾ, ਘਰ ਦੇ ਨਾਲ ਪਾਣੀ ਖੜਾਗਾ, ਜੇ ਘਰ ਡਿੱਗ ਪਿਆ ਫੇਰ ਕੀ ਕਰੋਗੇ?
ਕੀ ਕਰਨਾ, ਕਿੱਧਰ ਜਾਵਾਂਗੇ, ਘਰ ਡਿੱਗ ਪਿਆ ਤਾਂ।
ਆ ਆ ਆ ਮੈਂ ਕੀ ਆ ਹੱਥਾਂ ਤੇ ਕੀ ਹੋਇਆ ਮਾਂ?
ਇਹ ਗੋਇਆ ਹੁਣ ਉਂਝ ਦੀ ਪੇਸ਼।
ਆਹ ਦੇਖ ਲਓ, ਇਹ ਮਿਹਨਤੀ ਲੋਕ ਨੇ, ਹੱਥ ਦਿਖਾਈ ਬੇਬੇ ਦੇ, ਮਿਹਨਤੀ ਲੋਕ ਨੇ ਵਿਚਾਰੇ। ਮਾਤਾ, ਮਿਹਨਤ ਕਰ ਕਰਕੇ ਘਰ ਬਣਾਇਆ ਸੀ, ਉਹ ਵੀ ਛੱਡਣਾ ਪੈ ਗਿਆ।
ਮਿਹਨਤ ਕਰਤੇ।
ਜੇ ਮਾਤਾ ਡਿੱਗ ਪਿਆ ਘਰ ਫੇਰ?
ਫਿਰ ਤਰਪਾਲਾਂ ਜਿਹੜੀ ਸਰਕਾਰ ਦਿੱਤੀ ਜਾਂਦੀ ਲਾ ਕੇ ਬੈਠ ਜਾਵਾਂਗੇ।
ਤਰਪਾਲ ਲਾ ਕੇ ਬਹਿ ਜਾਓਗੇ?
ਹੋਰ ਇੱਥੇ ਫਿਰ ਕੀ ਕਰਾਂਗੇ?
ਮਾਂ ਐਡਾ
ਪੈਸਾ ਹੁਣ ਹੋਇਆ ਤਾਂ ਕਿਤੇ ਬਣੇ ਤਾਂ ਘਰ।
ਮਾਂ, ਫਿਰ ਐਂ ਤਾਂ ਔਖਾ ਹੋ ਜਾਊਗਾ, ਮੇਰੀ ਮਾਂ ਕਿਵੇਂ ਰਹੂਗੀ ਫਿਰ?
ਰਹਿ ਜਸਨ, ਨਹੀਂ ਤਾਂ ਕੋਈ ਕੱਖ ਕਰਨਾ ਰਹਿ ਗਿਆ ਤਾਂ ਕਮਾਣੇ ਦੀ ਝੁੱਗੀ ਝੁੱਗੀ ਬਣਾ ਲਸ, ਹੋਰ ਫਿਰ ਕੀ ਕਰਾਂ?
ਹੈ ਮਾਂ, ਰਾਸ਼ਨ ਪਾਣੀ ਪਹੁੰਚਦਾ ਇੱਥੇ?
ਕਹਿੰਦਾ ਜੀ ਕਰੇ ਕੋਈ ਸੈਂਤਾ ਆਂਦਾ ਜਾਂਦਾ ਪਹੁੰਚਾ ਦਿੰਦਾ ਹੈ, ਜਿੰਦਾ ਨਹੀਂ ਦਿਲ ਮੰਨਦਾ ਚੋਂ ਕਰਤੇ ਟਰੇਲੇ ਭਰ ਕੇ ਅੱਗੇ ਲੈਣ।
ਦੇ ਜਾਂਦਾ ਹਾਂ।
ਜਿਹੜੇ ਸੋਕੇ ਲੋਕ ਘਰਾਂ ਦੇ ਵਿੱਚ ਬੈਠੇ ਨੇ, ਉਹਨਾਂ ਨੇ ਘਰ ਨਹੀਂ ਛੱਡੇ, ਉਹ ਸਾਰੇ ਸਮਾਨ ਰਾਸ਼ਨ ਲੈਣਾ ਚਾਹੁੰਦੇ ਨੇ ਵੀ ਸਾਨੂੰ ਮਿਲਾ ਜਾਵੇ, ਮਿਲਾ ਜਾਵੇ।
ਹਾਂ
ਅਸੀਂ ਨਹੀਂ ਰਾਸ਼ਨ ਲੈਣਾ ਚਾਹੁੰਦੇ।
ਮਾਂ, ਜੇ ਤੁਹਾਨੂੰ ਕਿਸੇ ਵੀ ਚੀਜ਼ ਦੀ ਕੋਈ ਪ- ਅਹ ਪਾਣੀ ਪੀਣ ਦੀ, ਕੋਈ ਰਾਸ਼ਨ ਦੀ, ਕਿਸੇ ਤਰ੍ਹਾਂ ਦੀ ਕੋਈ ਲੋੜ ਆ, ਮੈਨੂੰ ਦੱਸ ਦਿਓ, ਸਾਡੀ ਟੀਮ ਪਹੁੰਚ ਜੂ ਤੁਹਾਡੇ ਤੱਕ। ਕੋਈ ਲੋੜ ਆ ਤਾਂ ਦੱਸ ਦਿਓ।
ਇਹ ਤਾਂ ਹੁਣ ਪਸ਼ੂ ਵਿਚਾਰੇ ਖੜੇ ਆ।
ਹਰਾ ਚਾਰਾ ਚਾਹੀਦਾ?
ਹਾਂ, ਇਹਨਾਂ ਦਾ ਚਾਰਾ ਤੂੜੀ ਸਾਡਾ ਘਰੇ ਤਾਂ ਕੱਖ ਨਹੀਂ ਰਹਿ ਗਏ ਵੀ।
ਓਕੇ ਹੂੰ
ਵੇਖ ਤੇ ਆਏ ਆ। ਆ ਮੁੰਡੇ ਵਿਚਾਰੇ ਫਿਰਦੇ ਆ ਸੜਕਾਂ ਤੇ ਰੁਲਦੇ,
ਸਾਡੇ ਕੋਲ ਵੀਡੀਓ ਲੈਣਾ ਹੋਵੇ ਤਾਂ
ਜੀ।
ਕਿਸੇ ਦੇ ਕੋਲ ਕੋਈ ਚੱਪਲ ਨਹੀਂ, ਚਾਹੇ ਕੁਛ ਨਹੀਂ, ਪਏ ਖੜੇ ਉਹ ਤਾਂ ਦਿੱਤੇ ਜਾਂਦੇ ਕੋਈ ਰੱਬ ਤਰਸੀ।
ਹੂੰ, ਕੋਈ ਗੱਲ ਨਹੀਂ ਮਾਂ।
ਜੋ ਕੋਈ ਰਿਸ਼ਤੇਦਾਰ ਵਿਚਾਰਾ ਸੁਣਦਾ ਹੈ, ਕੋਈ ਸੌ ਦੇ ਜਾਂਦਾ, ਕੋਈ ਪੰਜਾਹ ਦਿੰਦਾ, ਹੋਰ ਕਿੰਨੇ ਦੇ, ਉਹ ਵੀ ਦਿਹਾੜੀਦਾਰ ਲੋਕ ਨੇ।
ਜੀ ਜੀ ਜੀ, ਕੋਈ ਗੱਲ ਨਹੀਂ ਮਾਂ, ਹਾਲਾਤ ਠੀਕ ਹੋਣਗੇ। ਇੱਧਰ ਬਾਈ ਵੀ ਮੌਜੂਦ ਹੈ। ਬਾਈ, ਇਸ ਵਕਤ ਤੁਹਾਨੂੰ ਕਿਹੜੀ ਚੀਜ਼ ਦੀ ਲੋੜ ਆ, ਸਾਡੀ ਉਹ ਟੀਮ ਪਹੁੰਚਦੀ ਕਰ ਦੂਗੀ।
ਕੋਈ ਨਹੀਂ, ਤੁਹਾਡੇ ਤੇ ਅਸੀਂ ਇੰਨਾ ਕਹਿੰਦੇ ਆ ਵੀ ਧੰਨਵਾਦ ਤੁਹਾਡਾ ਜੀ, ਸੱਚੇ ਪਸ਼ੂਆਂ ਵਾਸਤੇ ਸੁੱਕਾ ਜਾਂ ਚਾਰਾ ਮਿਲ ਜੇ।
ਚਾਰਾ ਚਾਹੀਦਾ?
ਹਾਂਜੀ, ਉਹ ਮਿਲ ਜੇ ਤਾਂ ਠੀਕ ਹੈ, ਕਿਉਂ ਸਾਡੇ ਤੇ ਇੱਥੇ ਹਰ ਡੇਲੀ ਤਾਂ ਵੇਖੀ ਦਾ ਪੰਜਾਹ ਸੱਠ ਟਰਾਲ ਜੋ ਵੀ ਜਾਂਦਾ ਸਾਡੇ ਹੈਗਾ ਪਿੰਡਾਂ ਨੂੰ, ਤੇ ਵਾਪਸੀ ਜਿੰਦੇ ਕੋ ਬਚੇ ਦੇ ਜਾਂਦੇ ਨੇ, ਤਾਂ ਕੋਈ ਨਹੀਂ ਦਿੰਦਾ।
ਹੂੰ ਮੈਨੂੰ ਮੈਨੂੰ ਤੁਹਾਡਾ ਨੰਬਰ ਦੇ ਦਿਓ ਜੇ, ਜਾਂ ਬੋਲ ਦਿਓ ਹਨਾ, ਤੇ ਤੁਹਾਡੇ ਕੋਲੇ ਪਹੁੰਚ ਜੂਗਾ ਰਾਸ਼ਨ।
ਠੀਕ ਆ ਜੀ, ਬੋਲਦੇ ਨੇ। ਅਠੱਤਰ ਇੱਕ ਉਣੰਜਾ ਨੱਬੇ ਨੌ ਉਨਤਾਲੀ, ਨਾਮ ਮੇਰਾ ਕੁਲਵਿੰਦਰ, ਪਿੰਡ ਟੈਂਡੀ ਵਾਲਾ, ਉੱਥੋਂ ਦੇ ਅਸੀਂ ਰਹਿਣ ਵਾਲੇ ਸੀ।
ਹੂੰ ਜੀ।
ਆਹ ਰੋਡ ਤੇ ਅੱਜ ਦਸ ਦਿਨ ਹੋ ਚੁੱਕੇ ਬੈਠੇ ਨੂੰ।
ਜੀ, ਸਮਾਨ ਪਹੁੰਚ ਜੂਗਾ ਬਾਈ, ਪਰ ਓਨਾ ਸਮਾਨ ਰੱਖਣਾ ਜਿੰਨੇ ਦੀ ਤੁਹਾਨੂੰ ਲੋੜ ਹੋਈ, ਵੱਧ ਨਹੀਂ ਰੱਖਣਾ ਕਿਸੇ ਹੋਰ ਦੇ ਕੰਮ ਆਊ।
ਹਾਂਜੀ, ਲੋੜ ਅਨੁਸਾਰ ਆ ਬਸ। ਨਹੀਂ ਨਹੀਂ, ਆਪਾਂ ਇਹਨੇ ਕਿਉਂ ਪਿੱਛੇ ਬਹੁਤ ਬੈਠੇ ਆ ਜਿਹੜੇ ਵਿਚਾਰੇ ਭਰਾ ਇਸ ਟਾਈਮ ਫਸੇ ਪਏ ਪਾਣੀ ਦੀ ਲਪੇਟ ਥੱਲੇ, ਤੇ ਆਪਾਂ ਜਿਹੜੀ ਲੋੜ ਹੈ ਆਪਾਂ ਉਹ ਅਨੁਸਾਰ ਰੱਖਣਾ ਹੈ।
ਹੂੰ ਬਾਈ, ਇੱਕ ਮੈਂ ਇੱਕ ਚੀਜ਼ ਜਾਣਨਾ ਚਾਹੂੰਗਾ ਨਾ, ਜਿਹੜਾ ਤੁਹਾਡੇ ਦਿਲ ਤੇ ਦੁੱਖ ਬੀਤ ਰਿਹਾ ਉਹ ਤੁਸੀਂ ਜਾਣਦੇ ਹੋ, ਮੈਂ ਨਹੀਂ ਸਮਝ ਸਕਦਾ।
ਹਾਂਜੀ ਹਾਂਜੀ, ਅਸੀਂ ਇਹਨੇ ਵੀ ਦੁੱਖ ਤਾਂ
ਘਰ ਛੱਡਿਆ, ਪਸ਼ੂ ਏਦਾਂ ਰੋਡ ਤੇ ਆ ਗਏ, ਮਨ 'ਚ ਕੀ ਸੋਚ ਰਹੇ ਹੋ?
ਮਨ 'ਚ ਹਿਸਾਬ ਨਾਲ ਲਾ ਦੇ ਵੀ ਦਸ ਦਸ ਲੱਖ ਦੀ ਕੋਠੀਆਂ ਛੱਡ ਤੇ ਆ ਅਸੀਂ ਰੋਡ ਤੇ ਅੱਜ ਬਹਿਣਾ ਸੀ।
ਹੂੰ ਹੂੰ ਬਾਈ
ਜੇ ਸਾਡੇ ਦਿਲ ਨੂੰ ਅਸੀਂ ਕਹਿੰਦੇ ਆ, ਜੇ ਮੰਨ ਲਓ ਆਪਾਂ ਦਿਲ ਨੂੰ ਹੀ ਲਾਈ ਜਾਂਦੇ ਤੇ ਆਪਾਂ ਆਪ ਹੀ ਨਾ ਆਦੇ ਪਰਿਵਾਰ ਨੂੰ ਸੰਭਾਲ ਪਾਉਂਦੇ, ਨਾ ਆਪ ਸੰਭਲਾਂਦੇ। ਆਪਾਂ ਇਹ ਕਹਿਣਾ ਚਾਹਣੇ ਵੀ ਬਿਆਸ ਲਾ ਤੂੰ ਵੀ ਜਨਤਾ ਬਹੁਤ ਡੁੱਬ ਚੁੱਕੀ ਹੈ। ਹਾਂਜੀ।
ਬਈ ਜਦੋਂ ਲੜਾਈ ਲੱਗਦੀ ਹੈ ਉਦੋਂ ਵੀ ਇਹ ਇਲਾਕੇ ਖਾਲੀ ਹੋ ਜਾਂਦੇ ਆ। ਤੁਸੀਂ ਵੀ ਇਹ ਜਿਹੜਾ ਇਲਾਕਾ ਏ ਉਹ ਹਰ ਵਕਤ ਕੋਈ ਨਾ ਕੋਈ ਮਾਰ ਚੱਲਦਾ ਰਿਹਾ।
ਹਾਂਜੀ, ਇਹ ਇਲਾਕਾ ਕਿਹੜਾ ਹੈਗਾ ਨਾ ਭਾਜੀ, ਇਸ ਗੱਲ ਕਹਿਣਾ ਚਾਹਣੇ ਆ ਵੀ ਜਿਸ ਟਾਈਮ ਜੰਗ ਦੇ ਹਾਲਾਤ ਹੁੰਦੇ ਆ ਉਸ ਟਾਈਮ ਜਾਣ ਦਾ ਕੱਲਾ ਰਸਤਾ ਦਾ, ਆਉਣ ਦਾ ਕੋਈ ਨਹੀਂ ਉਧਰ ਹੁੰਦਾ। ਕੋਈ ਪਹਿਲਾ ਕੋਈ ਕਣੇ ਤਾਂ ਜਿਹੜੇ ਪਰਿਵਾਰਾਂ ਦੇ ਵਿਆਹ ਸ਼ਾਦੀ ਬੱਚੇ ਹੁੰਦੇ ਆ, ਕਣੇ ਸਮਾਨ ਤਾਂ ਲੱਦ ਲੱਦ ਤੇ ਤੋੜ ਮਗਰ ਦੇ।
ਬਾਈ ਵੀਹ ਲੱਖ ਦੀ ਕੋਠੀ ਛੱਡ ਕੇ ਆਏ ਹੋ, ਰੋਡ ਤੇ ਰਹਿਣਾ ਪੈ ਰਿਹਾ, ਕੀ ਸੋਚ ਕੇ ਕੋਠੀ ਪਾਈ ਸੀ ਮਾਤਾ? ਇੱਕ ਮਿੰਟ।
ਅਸੀਂ ਇਹ ਕੁ- ਸੋਚ ਤੇ ਪਾਈ ਵੀ ਸਕ- ਇੱਕ ਵਾਰੀ ਪਾਣੀ ਦੋ ਹਜ਼ਾਰ ਤੇਈ ਚ ਆਇਆ ਸੀ ਕਿ ਸ਼ਾਇਦ ਇਹ ਤੋਂ ਬਾਅਦ ਨਹੀਂ ਆਉਣਾ। ਅਸੀਂ ਤੇ ਇਹ ਹਾਲਾਤ ਮਾਰੇ ਵੀ ਇੱਕ ਵਾਰੀ ਚਲੋ ਜੰਗ ਲੱਗ ਗਈ, ਇਹ ਤੋਂ ਬਾਅਦ ਥੋੜਾ ਲੱਗਣਾ। ਹੁਣ ਮੰਨ ਲਓ ਪਾਣੀ ਦਾ ਹੁਣ ਵਾਹ ਘਟ ਗਿਆ, ਫਸਲਾਂ ਬੀਜਾਂ ਦੇ, ਇਹ ਤੋਂ ਬਾਅਦ ਵੇਖੋ ਜੇ ਸਿਆਲ ਪਿਆ ਤਾਂ ਮਹੀਨੇ ਤਿਆਰੀ ਜੰਗ ਲੱਗ ਜਾਣਾ। ਸਾਨੂੰ ਫਿਰ ਸਾਰਾ ਸਮਾਨ ਜਿਹੜਾ ਪਿਆ ਸਾਨੂੰ ਚੱਕ ਤੇ ਫਿਰ ਭੱਜਣਾ ਪੈਣਾ। ਰਿਸ਼ਤੇਦਾਰਾਂ ਕਰੇ ਵੀ ਆਪਾਂ ਮੰਨ ਲਓ ਦਸ ਦਿਨ ਕੱਟ ਕਰਾਂ ਤੇ ਵੀਹ ਦਿਨ ਕਰਾਂ ਦੇ, ਆਖਰ ਤਾਂ ਘਰ ਤਾਂ ਘਰ ਹੀ ਏ, ਆਪਾਂ ਕਿੱਥੇ ਜਾ ਸਕਦੇ ਹਾਂ?
ਤਾਂ ਜਿਹੜੀ ਇਹਨਾਂ ਪਰਿਵਾਰਾਂ ਤੇ ਬੀਤ ਸਕਦੀ ਹੈ ਉਹ ਪਰਿਵਾਰ ਜਾਣ ਸਕਦਾ। ਇੱਧਰ ਵਿਚਾਰੀ ਇੱਕ ਮਾਂ, ਮਾਂ ਮੈਂ ਕੁਝ ਬੋਲਾਂ ਮੇਰੇ ਕੋਲੇ ਸ਼ਬਦ ਨਹੀਂ, ਕਿਉਂਕਿ ਜਿਹੜਾ ਤੁਸੀਂ ਦੁੱਖ ਝੱਲ ਰਹੇ ਹੋ।
ਇਹ ਇੱਥੇ ਕੀ ਕੀਤਾ ਜੀ?
ਕੀ ਜਿ- ਜਿਸ ਦਿਨ ਨਿਕਲੇ ਇਸ ਉਧਰੋਂ ਆਪਦੇ ਪਿੰਡੋਂ, ਕਿੱਦਾਂ ਦੇ ਹਾਲਾਤ ਸੀ ਉੱਥੇ?
ਰਾਤ ਨੂੰ ਦੋ ਵਜੇ ਨਿਕਲੇ, ਬੱਸਾਂ ਲੈ ਆਈਆਂ ਨੇ ਵਿਚਾਰੇ ਕੱਢਣ, ਐਡੇ ਐਡੇ ਪਾਣੀ 'ਚ ਬਸ ਬਸ ਇੱਕ ਇੱਕ ਸੂਟ ਹੀ ਚਵਾ ਹੈ, ਹੋਰ ਕੁਛ ਨਹੀਂ ਚਵਾ। ਸਭ ਘਰ ਭਰੇ ਪੋਨੇ ਉਵੇਂ ਪਏ ਨੇ। ਘਰ ਮੁੰਡੇ ਗਏ ਨੇ ਵਿਚਾਰੇ ਐਡੇ ਐਡੇ ਪਾਣੀ ਲੰਘ ਕੇ, ਘਰਾਂ ਦੇ ਵਿੱਚ ਅੰਦਰ ਪਾਣੀ ਵੜ ਗਿਆ।
ਮਾਤਾ ਜੇ ਜੇ ਘਰ ਡਿੱਗ ਪਏ ਫਿਰ?
ਹਾਂ, ਡਿੱਗ ਪਏ ਤੇ ਪਰ ਪੁੱਤਰ ਵਾਰ ਵਾਰ ਥੋੜਾ ਥਾਵਾਂ ਬਣਦੀਆਂ ਨੇ।
ਕੀ ਕਰੋਗੇ ਮਾਂ?
ਕੀ ਕਰਨਾ?
ਕੀ ਕਰੋਗੇ ਮਾਂ?
ਕੀ ਕਰਨਾ, ਸੜਕਾਂ ਤੇ ਬੈਠੇ ਅੱਜ ਗਿਆਰਾਂ ਦਿਨ ਹੋ ਗਏ ਘਰ। ਹਾਂ, ਕੋ ਮਾੜਾ ਮੋਟਾ ਦੇ ਜਾਂਦੇ ਵਿਚਾਰੇ, ਜਿਵੇਂ ਕੋਈ ਕਿਸੇ ਨੂੰ ਤਰਸ ਆਵੇ ਤੇ ਦੇ।
ਮਾਤਾ ਘਰ ਛੱਡਿਆ, ਬੇਸ਼ੱਕ ਭਾਵੇਂ ਰਾਸ਼ਨ ਪਹੁੰਚ ਰਿਹਾ, ਪਰ ਰੋਟੀ ਖਾਣ ਨੂੰ ਮਨ ਨਹੀਂ ਕਰਦਾ ਹੁਣ।
ਨਾ ਨਾ, ਹੋਰਾ ਲੰਗਰ ਚਰਦੇ ਗੋਵੇਂ ਪਿਆ ਰਹਿੰਦਾ, ਵੇਖ ਲੈ ਐਡੇ ਐਡੇ ਫਸਲਾਂ ਦੇ ਉੱਤੋਂ ਦਰਿਆ ਚੱਲ ਪਿਆ ਹੈ, ਪਾਣੀ ਲੰਘਦਾ ਪਿਆ ਹੈ, ਫਸਲਾਂ ਗਈਆਂ ਨਿਸਰੇ ਵਿੱਚ ਉਹਨਾਂ ਜਿਹੜੇ ਮਹੀਨੇ ਤੱਕ ਤਿਆਰੀ ਹੋਣੀ, ਅਗਲੇ ਕਰਜ਼ੇ ਲੈਣੇ ਸੋ ਤੋਂ ਹੋਰ ਚੜ ਗਏ।
ਮਾਤਾ ਪ- ਪਹਿਲਾਂ ਹੀ ਕਰਜ਼ਾ ਚੱਕ ਕੇ ਘਰ ਬਾਰ ਪਾਇਆ?
ਹੋਰ ਤਾਂ ਹੀ ਬਣਾਇਆ ਘਰ ਪਰ।
ਮਾਤਾ ਪਸ਼ੂ ਡੰਗਰ ਬਚ ਗਏ?
ਹਾਂ, ਪਸ਼ੂ ਡੰਗਰ ਬਚ ਕੇ ਕੱਢ ਲੈਂਦਾ ਮੁੰਡੇ ਵਿਚਾਰੇ ਵਿਚਾਰੇ ਨਾਲ ਹੀ ਲੈ ਜਾਂਦੇ ਪਸ਼ੂ ਪਸ਼ੂ ਕੱਢ।
ਜੇ ਮਾਤਾ ਪਸ਼ੂ ਡੰਗਰ ਵੀ ਨਾ ਕੱਢਦੇ ਬਹੁਤ ਬੁਰਾ ਹਾਲ ਹੋ
ਹੋਰ ਇਹਨਾਂ ਦੀ ਆਸਰਾ ਪਸ਼ੂਆਂ ਦੇ ਵਿਚਾਰੇ।
ਉੱਠਿਆ ਨਹੀਂ ਜਾਣਾ ਸੀ ਘਾਟੇ ਚੋਂ।
ਹੋਰ ਉੱਠਿਆ ਜਾਂਦਾ ਪਿਆ, ਅੱਜ ਕੱਲ ਕੰਨ ਨਹੀਂ ਪਸ਼ੂ ਦਾ ਬਣਦਾ ਤੇ ਪਸ਼ੂ ਕਿੱਥੇ ਲੈ ਜਾਂਦੇ ਨੇ। ਬਹੁਤ ਹਾਲਾਤ ਮਾੜੇ ਨੇ ਬਹੁਤ।
ਮੈਂ ਕਿੰਨਾ ਕੁ ਇਲਾਕਾ ਪਿੱਛੇ ਚੱਲ ਗਿਆ ਇਹ?
ਹਾਂ, ਬਹੁਤ ਵਿਚਾਰੇ ਪਾਣੀ ਇਹਦੇ ਜਿਹੜੇ ਦਸ ਪੰਦਰਾਂ ਪਿੰਡ ਨੇ ਸਾਰੇ ਵਿੱਚ ਹੀ ਬਹੁਤ ਪਾਣੀ ਬਹੁਤ।
ਨਿੱਕੇ ਨਿੱਕੇ ਬੱਚੇ ਵੀ ਵਿਚਾਰੇ ਰੋਡ ਦੇ ਉੱਪਰ ਹੈ। ਪੁੱਤ ਕੀ ਨਾਮ?
ਸਕੂਲੇ ਬੈਠੇ ਆ ਤੇ ਆਂਦੇ ਅਸੀਂ ਵੇਖਣ ਆਣੇ ਡੈਡੀ।
ਪੁੱਤ ਪੁੱਤ ਕੀ ਨਾਮ ਹੈ ਤੇਰਾ?
ਅਮਾਨਤ ਕੌਰ।
ਅਮਾਨਤ ਕੌਰ। ਪੁੱਤ ਕਿੰਨਾ ਕੁ ਪਾਣੀ ਸੀ ਤੁਹਾਡੇ ਪਿੰਡ?
ਵਾਹ ਵਾਹ।
ਡਰ ਨਹੀਂ ਲੱਗਦਾ ਤੈਨੂੰ?
ਡੈਡੀ ਨੂੰ ਮਿਲਣ ਆਏ ਨੇ।
ਆ ਮੇਰੀ ਵਿਚਾਰੀ ਧੀ ਰਾਣੀ ਹੈ।
ਡੈਡੀ ਨੂੰ ਮਿਲਣ ਆਂਦੀ।
ਇੱਕ ਇੱਕ ਆ ਛੋਟੀ ਜੀ ਹੋਰ ਹੋਰ ਇੱਕ ਧੀ ਰਾਣੀ ਹੈ। ਇਹ ਵਿਚਾਰੀਆਂ ਦੋ ਧੀ ਰਾਣੀਆਂ। ਪੁੱਤ ਤੁਹਾਨੂੰ ਡਰ ਨਹੀਂ ਲੱਗਦਾ ਪਾਣੀ ਤੋਂ?
ਲੱਗਦਾ ਹੈ।
ਲੱਗਦਾ ਹੈ।
ਡੈਡੀ ਦੇ ਨਾਂ ਨਹੀਂ ਮਿਲਣਾ
ਤੇ ਪੁੱਤ ਫਿਰ ਅ, ਰੋਟੀ ਖਾਧੀ ਹੈ ਤੁਸੀਂ?
ਖਾਦੀ।
ਕਿ ਕਿਵੇਂ ਸੀਗਾ ਘਰੇ ਰਾਸ਼ਨ ਕਿ ਕੋਈ ਦੇ ਕੇ ਗਿਆ?
ਦੇ ਗਏ ਨੇ।
ਯਾਰ ਇਹ ਵਿਚਾਰੇ ਬੱਚੇ ਨਾ, ਮੇਰੀਆਂ ਅੱਖਾਂ ਦੇ ਹੰਝੂ ਆ ਗਏ। ਇਹ ਧੀ ਵਾਹਿਗੁਰੂ ਮਿਹਰ ਮਿਹਰ ਕਰੇ ਯਾਰ, ਇਹ ਵਿਚਾਰੀਆਂ ਧੀ ਰਾਣੀਆਂ ਉਹਦੇ ਘਰਾਂ ਨੂੰ ਜਾਣ, ਹਨਾ।
ਹੋਰ ਬੱਚੇ ਤਾਂ ਇੱਕ ਦਿਨ ਹੀ ਵੀਰ ਮੇਰੇ ਸੱਟ ਹੁੰਦੀ।
ਜ਼ਿੰਦਗਾਨੀ ਰੱਖੇ ਮਾਲਕ।
ਅਸੀਂ ਇਹਨੇ ਜਾਂਦੇ।
ਮਾਤਾ, ਇਹਨਾਂ ਵਾਸਤੇ ਆਪਾਂ ਘਰ ਪਾਉਣੇ ਆ ਹਨਾ, ਬੱਚੀਆਂ ਵਾਸਤੇ।
ਹਾਂ, ਕੁੜੀਆਂ ਹੀ ਨੇ ਸਾਡੀਆਂ, ਗੁੱਡੀਆਂ ਹੀ ਨੇ ਵਿਚਾਰੀਆਂ।
ਤੇ ਮਾਤਾ, ਕੀ ਕੀ ਸੋਚ ਕੇ ਘਰ ਪਾਇਆ?
ਹੋਰ ਆਈਏ ਸਾਡੇ ਪੁੱਤਰ ਤੇ ਹੀ ਧੀਆਂ ਗੁੱਡੀਆਂ ਹੀ ਨੇ ਵਿਚਾਰੇ, ਕੁੜੀਆਂ ਹੀ ਨੇ।
ਅੱਛਾ,
ਹੋਰ ਕੁੜੀਆਂ ਹੀ ਨੇ ਸਾਡੀਆਂ ਵਿਚਾਰੇ ਦੋਵੇਂ। ਹੋਰ ਬੜਾ ਦੁੱਖ ਤਾਂ ਆਂਦਾ, ਪਰ ਹੁਣ ਜ਼ਰੂਰੀ ਹੈ ਤਾਂ ਅੱਗੇ ਟੈਨਸ਼ਨ ਦੇ ਦਵਾਈਆਂ ਚੱਲਦੀਆਂ ਨੇ। ਹੋਰ ਦਵਾਈਆਂ ਅੱਗੇ ਟੈਨਸ਼ਨ ਚੱਲੀ।
ਕੋਈ ਗੱਲ ਨਹੀਂ ਮਾਂ, ਹਾਲਾਤ ਠੀਕ ਹੋਣਗੇ, ਮਾਲਕ ਤੇ ਆਸ।
ਹਾਂ, ਹੋਰ ਟੈਨਸ਼ਨ ਦੀ ਜਾਂਦੇ ਨੇ ਉੱਥੇ ਕਲਾਸਾਂ ਚ
ਪੁੱਤ, ਸਕੂਲ ਨਹੀਂ ਜਾਂਦੇ ਫਿਰ ਤੁਸੀਂ ਹੁਣ?
ਜਾਵੀਗਾ।
ਹੈ, ਸਕੂਲ 'ਚ ਤਾਂ ਛੁੱਟੀਆਂ ਹੋਣਗੀਆਂ।
ਪੜ੍ਹਾਉਂਦੇ ਨੇ ਟੀਚਰ। ਨਹੀਂ, ਉਹ ਤੇ ਟੀਚਰ ਹੁਣ ਪੜ੍ਹਾਉਂਦੇ ਨੇ, ਕਲਾਸਾਂ ਲਾਉਂਦੇ ਨੇ।
ਅੱਛਾ ਜੀ। ਪੁੱਤ, ਤੂੰ ਕਿਹੜੀ ਕਲਾਸ 'ਚ ਆ? ਉਰੇ ਆ ਜਾ, ਇੱਥੇ ਆ ਜਾ।
ਦੂਜੀ।
ਦੱਸ।
ਦੂਜੀ।
ਦੂਜੀ ਕਲਾਸ 'ਚ ਆ?
ਹਾਂਜੀ।
ਤੈਨੂੰ ਕਿੰਨਾ ਕੁ ਡਰ ਲੱਗਦਾ ਪਾਣੀ ਤੋਂ?
ਬੜਾ।
ਹੈ, ਕਿਹੋ ਜਿਹੇ ਹਾਲਾਤ ਸੀ ਜਦੋਂ ਪਿੰਡੋਂ ਆਈਆਂ ਤੂੰ?
ਵਾਹ।
ਚੱਕ ਤੇ ਲਿਆਂਦਾ ਨੇ ਡੈਡੀ ਨੇ।
ਚੱਕ ਤੇ ਲਿਆਂਦਾ ਨੇ।
ਚੱਕ ਕੇ ਲਿਆਂਦਾ? ਕੌਣ ਚੱਕ ਕੇ ਲੈ ਕੇ ਆਇਆ ਤੈਨੂੰ?
ਡੈਡੀ ਹੋਰ ਕਿ
ਡੈਡੀ ਹਰੀ।
ਡੈਡੀ ਲੈ ਕੇ ਆਇਆ।
ਦਿਨੇ ਆਈ ਸੀ ਕਿ ਰਾਤ ਨੂੰ ਆਈ ਸੀ?
ਰਾਤ ਨੂੰ।
ਰਾਤ ਨੂੰ।
ਰਾਤ ਨੂੰ। ਪੁੱਤ, ਘਰੇ ਜਾਣ ਨੂੰ ਜੀ ਕਰਦਾ?
ਹਾਂ।
ਕਿੰਨਾ ਕੁ ਮਨ ਕਰਦਾ ਹੈ?
ਵਾਹ ਵਾਹ। ਵਾਹ ਵਾਹ।
ਪੁੱਤ, ਤੇਰਾ ਘਰੇ ਜਾਣ ਨੂੰ ਜੀ ਕਰਦਾ ਹੈ?
ਹਾਂ।
ਕੀ ਕਰੇਗਾ ਘਰੇ ਆ ਕੇ? ਹੈ,
ਸਕੂਲ ਆ ਕੇ ਪੜਾਂਗੇ।
ਖਾਧੀ ਰੋਟੀ ਅੱਜ? ਇਹ ਮੇਰੀਆਂ ਧੀ ਰਾਣੀਆਂ ਕੋਲੇ ਨਾ ਸ਼ਬਦ ਨਹੀਂ। ਇੱਕ ਆ ਮੇਰੀ ਧੀ ਰਾਣੀ ਆ, ਇਹਨਾਂ ਕੋਲੇ ਸ਼ਬਦ ਨਹੀਂ ਯਾਰ, ਮੈਂ ਇਹਨਾਂ ਬਾਰੇ ਕੀ ਬੋਲਾਂ, ਪਰ ਮਹਾਨ ਨੇ ਇੱਥੋਂ ਦੇ ਲੋਕ ਜੋ ਵੀ ਕੁਛ ਝੱਲਦੇ ਨੇ। ਮੈਂ ਖੁਦ ਗੱਲਾਂ ਕਰਦਾ ਆਪ ਇਮੋਸ਼ਨਲ ਹੋ ਰਿਹਾ, ਕਿਉਂਕਿ ਕੋਈ ਵੀ ਬੰਦਾ ਘਰ ਪਾਉਂਦਾ, ਉਹ ਇਹ ਸੋਚ ਕੇ ਪਾਉਂਦਾ ਵੀ ਮੈਂ ਘਰ ਪਾਉਂਗਾ ਤੇ ਖੁਸ਼ ਰਹੂੰਗਾ, ਪਰ ਕਿਸੇ ਨੂੰ ਇਹ ਨਹੀਂ ਪਤਾ ਸੀ ਵੀ ਇਹ ਸਾਡੀਆਂ ਵਿਚਾਰੀਆਂ ਧੀ ਰਾਣੀਆਂ ਵੀ ਸੜਕਾਂ ਤੇ ਆ ਜਾਣਗੀਆਂ, ਰੋਡ ਤੇ ਆ ਕੇ ਰਹਿ ਜਾਣਗੀਆਂ। ਪੁੱਛ, ਮ- ਮੱਛਰ ਲੜਦਾ ਰਾਤ ਨੂੰ?
ਲੜ।
ਮੱਛਰ ਲੜਦਾ? ਕਿੰਨਾ ਕੁ ਮੱਛਰ ਲੜਦਾ?
ਵਾਧੂ।
ਨੀਂਦ ਆ ਜਾਂਦੀ ਹੈ ਰਾਤ ਨੂੰ?
ਹੂੰ।
ਹੈ ਕਿ ਨਹੀਂ ਆਉਂਦੀ?
ਹੂੰ। ਆ ਜਾ।
ਅੱਛਾ, ਤੈਨੂੰ ਆ ਜਾਂਦੀ ਨੀਂਦ ਪੁੱਤ?
ਹਾਂ।
ਤਾਂ ਮੈਂ ਇੱਕ ਗੱਲ ਹੀ ਕਹਿਣਾ ਚਾਹੂੰਗਾ ਸਾਰੇ ਪੰਜਾਬੀਆਂ ਨੂੰ, ਅਸੀਂ ਰਾਸ਼ਨ ਪਹੁੰਚਾ ਰਹੇ ਹਾਂ ਘਰਾਂ ਤੱਕ, ਬਹੁਤ ਵਧੀਆ ਗੱਲ ਹੈ, ਪਰ ਗੁਰਦੁਆਰਾ ਸਾਹਿਬਾਂ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਹੋਰ ਜਿੰਨੀਆਂ ਵੀ ਧਾਰਮਿਕ ਸੰਸਥਾਵਾਂ, ਜਿੰਨੀਆਂ ਵੀ ਧਾਰਮਿਕ ਅ, ਸੰਸਥਾਵਾਂ, ਉਹ ਆਪਣੇ ਰਹਿਬਰ ਅੱਗੇ, ਆਪਣੇ ਪਰਮਾਤਮਾ ਅੱਗੇ ਅਰਦਾਸ ਕਰਨ, ਸਾਡੇ ਪੰਜਾਬ ਦੇ ਹਾਲਾਤ ਠੀਕ ਹੋ ਜਾਣ, ਇਹ ਬੱਚੀਆਂ ਆਪਦੇ ਘਰ ਪਹੁੰਚ ਜਾਣ, ਇਹ ਮਾਵਾਂ ਆਪਣੇ ਘਰ ਪਹੁੰਚ ਜਾਣ, ਇਹਨਾਂ ਨੂੰ ਵੀ ਆਪਣੇ ਘਰ ਨਸੀਬ ਹੋਣ। ਤਾਂ ਮੇਰੇ ਕੋਲੇ ਹੁਣ ਸ਼ਬਦ ਨਹੀਂ ਮੈਂ ਕੋਈ ਹੋਰ ਕੋਈ ਸ਼ਬਦ ਬੋਲਾਂ। ਤੇ ਇਹਨਾਂ ਨੂੰ ਇੱਕ ਤਾਂ ਅ, ਸੁੱਕੀ ਅ, ਤੂੜੀ ਦੀ ਲੋੜ ਹੈ, ਇੱਕ ਹਰੇ ਚਾਰੇ ਦੀ, ਤੇ ਇੱਕ ਇਹਨਾਂ ਬੱਚੀਆਂ ਨੇ ਜਿਵੇਂ ਦੱਸਿਆ ਮੱਛਰ ਲੜਦਾ, ਕੋਈ ਓਡੋਮੋਸ ਵਗੈਰਾ ਕੁਛ ਇੱਦਾਂ ਦਾ ਇਹਨਾਂ ਤੱਕ ਜ਼ਰੂਰ ਪਹੁੰਚਦਾ ਕੀਤਾ ਜਾਵੇ। ਸਾਡੀ ਟੀਮ ਵੀ ਕੋਸ਼ਿਸ਼ ਕਰੂਗੀ ਇਹਨਾਂ ਤੱਕ ਪਹੁੰਚਣ ਦੀ, ਤੁਸੀਂ ਵੀ ਆਪਣਾ ਫਰਜ਼ ਸਮਝ ਕੇ ਇਹਨਾਂ ਤੱਕ ਜ਼ਰੂਰ ਪਹੁੰਚੋ ਜੀ। ਅ, ਅੱਗੇ ਦੀ ਗੱਲਬਾਤ ਵੀ ਸਾਂਝੀ ਕਰਦਾ ਰਵਾਂਗਾ, ਜੁੜੇ ਰਹੋ Safar Television ਨਾਲ। ਧੰਨਵਾਦ।